30 ਲੱਖ ਦੀ ਠੱਗੀ ਮਾਰਨ ਵਾਲੇ ਪੁਲਿਸ ਤੇ ਚੜੇ ਅੜਿੱਕੇ ਤੋਂ ਦੱਸਿਆ ਕਿ 7 ਲੋਕਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਤੁਸੀਂ ਵੀ ਸੁਣੋ ਕੀ ਕਹਿ ਰਹੇ ਨੇ ਪੁਲਿਸ ਅਧਿਕਾਰੀ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਜਿਹੜੇ ਸਾਈਬਰ ਅਪਰਾਧਾਂ ਨੂੰ ਲੈ ਕੇ ਸਾਨੂੰ ਹੈਡਲਾਈਨ ਕਈ ਗਾਈਡਲਾਈਨਸ ਜਾਰੀ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਬੜੇ ਰਿਲੀਜੀਅਸਲੀ ਫਾਲੋ ਕਰਦੇ ਹਾਂ ਉਹਨਾਂ ਨੂੰ ਤੇ ਇੱਕ ਕਰੀਬ ਅਪ੍ਰੈਲ ਦੇ ਮਹੀਨੇ ਦੇ ਵਿੱਚ 10 ਅਪ੍ਰੈਲ ਦੀ ਗੱਲ ਹੈ ਸਾਨੂੰ ਹਰਪਾਲ ਚੀਵਾ ਨਾਮ ਦਾ ਵਿਅਕਤੀ ਸਾਡੇ ਕੋਲ ਆਇਆ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਕਰੀਬ 30 ਲੱਖ ਦੇ ਕਰੀਬ ਸਾਡਾ ਜਿਹੜਾ ਪੈਸੇ ਉਹ ਸਾਈਬਰ ਫਰੋਡ ਰਾਈ ਸਾਡਾ ਇੱਕ ਡਿਜੀਟਲ ਅਰੈਸਟ ਉਹਦੇ ਵਿੱਚ ਕਿਸੇ ਬੰਦੇ ਨੇ ਉਹਦਾ ਡਰਾਵਾ ਦੇ ਕੇ ਤੇ ਮੇਰੇ ਤੋਂ 30 ਲੱਖ ਰੁਪਏ ਖਾਤੇ 'ਚ ਪਵਾਏ ਇਹ ਗੱਲ 5 ਅਪ੍ਰੈਲ ਦੀ ਸੀਗੀ ਜਦੋਂ ਇਹ ਸਾਰਾ ਵਾਕਿਆ ਹੋਇਆ ਤੇ ਉਹਨਾਂ ਨੇ ਸਾਨੂੰ 10 ਅਪ੍ਰੈਲ ਨੂੰ ਆ ਕੇ ਦੱਸਿਆ ਫਿਰ ਇਹਦੇ ਵਿੱਚ ਸਾਡੀ ਐਸਪੀ ਡੀ ਸਾਹਿਬ ਡੀਐਸਪੀ ਹੈਡਕ quarters ਸਾਹਿਬ ਐਸਐਚਓ ਸਾਈਬਰ ਤੇ ਆਪਣੇ ਜਿਹੜੇ ਆਈਓ ਸੀਗੇ ਇੰਸਪੈਕਟਰ ਸੰਦੀਪ ਇਹਨਾਂ ਵੱਲੋਂ ਬੜੀ ਮਿਹਨਤ ਤੇ ਲਗਨ ਨਾਲ ਇਸ ਕੇਸ ਦੇ ਵਿੱਚ ਜਿਹੜਾ ਕੰਮ ਕੀਤਾ ਗਿਆ ਤੇ ਮੈਂ ਦੱਸਣਾ ਚਾਹਨਾ ਹੈ ਕਿ ਜਿਹੜੇ 30 ਲੱਖ ਰੁਪਏ ਬੀਸਿਕਲੀ ਜਿਹੜੇ ਇਸ ਤੋਂ ਕੰਪਲੇਨੈਂਟ ਤੋਂ ਲਿੱਤੇ ਗਏ ਸੀਗੇ ਉਹ ਇਹਨਾਂ ਨੂੰ ਇਹ ਇਸ ਤਰੀਕੇ ਦਾ ਇਹਨਾਂ ਨੂੰ ਡਰਾਇਆ ਗਿਆ ਸੀਗਾ ਧਮਕਾਇਆ ਗਿਆ ਸੀਗਾ ਕਿ ਅਸੀਂ ਤੈਨੂੰ ਕਿਸੇ ਟੈਰਰਿਜ਼ਮ ਦੇ ਕੇਸ ਦੇ ਵਿੱਚ ਫਸਾ ਦਾਂਗੇ ਮੁੰਬਈ ਦੇ ਵਿੱਚ ਤੇ ਜੇ ਅਗਰ ਤੂੰ ਬਚਣਾ ਚਾਹੁੰਦਾ ਹੈ ਤੇ ਸਾਨੂੰ ਉਦੇਚ ਕੁਛ ਨਾ ਕੁਛ ਉਦੇਚ ਪਹਿਰੇ ਤੇ ਇਹ ਡਰ ਕੇ ਡਰ ਕੇ ਇਹਨੇ ਜਿਹੜੇ ਕਰੀਬ 30 ਲੱਖ ਰੁਪਏ ਇਹਨਾਂ ਦੇ ਖਾਤੇ 'ਚ ਪਾ ਦਿੱਤੇ ਉਸ ਤੋਂ ਬਾਅਦ ਸਾਡੀ ਟੀਮ ਨੇ ਇਸ ਤੇ ਕੰਮ ਕਰਨਾ ਜਲਾ ਸ਼ੋਅ ਕੀਤਾ ਤੇ ਸਭ ਤੋਂ ਪਹਿਲੇ ਸਾਨੂੰ ਪਤਾ ਲੱਗਿਆ ਕਿ ਬੇਸਿਕਲੀ ਜਿਹੜਾ ਇਹ ਪੈਸੇ ਹਰਪਾਲ ਚੀਮਾ ਨੇ ਇੱਕ ਕੋਈ ਰਾਜਾ ਟੈਂਟ ਹਾਊਸ ਵਾਲਾ ਸੀਗਾ ਉਹਦੇ ਖਾਤੇ 'ਚ 3 ਲੱਖ ਰੁਪਏ ਪਾਤੇ ਉਸ ਤੋਂ ਬਾਅਦ ਉਹ ਗਾਹ ਹੋਰ ਚਾਰ ਖਾਤਿਆਂ ਦੇ ਵਿੱਚ ਅੱਡੜ ਖਾਤਿਆਂ ਦੇ ਵਿੱਚ ਉਹ ਪੈਸੇ ਅੱਗੇ ਚੱਲ ਗਏ ਤੇ ਕਿਉਂਕਿ ਸਾਨੂੰ 5 ਦਿਨ ਬਾਅਦ ਇਹਨੇ ਕੰਪਲੇਨਟ ਆ ਕੇ ਦੱਸੀ ਤੇ ਥੋੜਾ ਜਿਹਾ ਡਿਲੇ ਹੋ ਗਿਆ ਇਹਨਾਂ ਦੇ ਵੱਲੋਂ ਵੀ ਬਟ ਨੈਵਰtheless ਸਾਡੀ ਟੀਮ ਨੇ ਹੁਣ ਤੱਕ 9 ਲੱਖ ਰੁਪਏ ਜਿਹੜੇ ਹੈਗੇ ਰਿਕਵਰੀ ਕਰਾ ਕੇ ਕੰਪਲੇਨਰ ਨੂੰ ਵਾਪਸ ਜਿਹੜੇ ਆ ਉਹ ਕਿੱਥੇ ਜਾ ਚੁੱਕੇ ਕੰਪਲੇਨਟ ਤੇ ਜਿਹੜੇ ਦੇ ਵਿੱਚ ਇਹ ਜਿਹੜਾ ਨੈਕਸਸ ਹੈ ਇਹ 올ਓਵਰ ਇੰਡੀਆ ਦੇ ਵਿੱਚ ਫੈਲਾ ਹੋਇਆ ਇਹਦੇ ਜਿਹੜੇ ਦੋਸ਼ੀ ਇਹਦੇ ਜਿਹੜੇ ਤਾਰ ਹੈ ਇਸ ਇਸ ਜਿਹੜੇ क्राइम ਦੇ ਉਹ ਨਾ ਸਿਰ ਪੰਜਾਬ ਦੇ ਵਿੱਚ ਇਹਦੇ ਜਿਹੜੇ ਜਿਹੜੇ ਦੋਸ਼ੀ ਆ ਉਹ ਲੁਧਿਆਣੇ ਦੇ ਵੀ ਰਹਿਣ ਵਾਲੇ ਆ ਉਹ ਆਪਣੇ ਕੀ ਕਹਿੰਦੇ ਦਿੱਲੀ ਦੇ ਵੀ ਰਹਿਣ ਵਾਲੇ ਆ ਨੌਇਡਾ ਦੇ ਵੀ ਹੈਗੇ ਆ ਬਿਹਾਰ ਦੇ ਵੀ ਆ ਜਿੱਦਾਂ ਅੱਜ ਅਸੀਂ ਹੁਣ ਜਿਹੜਾ ਦੋਸ਼ੀ ਫੜਕੇ ਲਾਇਆ ਕੇਰਲ ਦੇ ਵੀ ਤੇ ਇੱਕ ਵੱਡਾ ਇੰਡੀਆ ਲੈਵਲ ਦਾ ਇਹ ਨੈਕਸਸ ਹੈ ਤੇ ਹੁਣ ਸਾਡੀ ਟੀਮ ਨੇ ਜਿਹੜੇ ਹੈਗੇ ਆ ਫਿਲਹਾਲ 7 ਬੰਦਿਆਂ ਨੂੰ ਹੁਣ ਤੱਕ ਇਸ ਕੇਸ ਦੇ ਵਿੱਚ ਨੋਮਿਨੇਟ ਜਿਹੜਾ ਕੀਤਾ ਕੁਝ ਚਾਰ ਦੋਸ਼ੀ ਅਸੀਂ ਗ੍ਰਫਤਾਰ ਕਰ ਚੁੱਕੇ ਜਿਹੜੇ ਚਾਰ ਦੋਸ਼ੀ ਹੈਗੇ ਗ੍ਰਫਤਾਰ ਕੀਤੇ ਗਏ ਆ ਉਹਦੇ ਵਿੱਚ ਇੱਕ ਜਿਹੜਾ ਹੈਗਾ ਉਹ ਨੌਇਡਾ ਦਾ ਰਹਿਣ ਵਾਲਾ ਹੈ ਤੇ ਦੋ ਵੈਸਟ ਦਿੱਲੀ ਦੇ ਉਹਨਾਂ ਦੇ ਨਾਮ ਹੈ ਮਨਿੰਦਰ ਸਿੰਘ ਜਿਹੜਾ ਕਿ ਆਪਣਾ ਵੈਸਟ ਦਿੱਲੀ ਦਾ ਰਹਿਣ ਵਾਲਾ ਹੈ ਨਵੀਨ ਸ਼ਰਮਾ ਜੋ ਵੀ ਦਿੱਲੀ ਦਾ ਹੀ ਹੈ ਰਹਿਣ ਵਾਲਾ ਇਹ ਕਿ ਅਨਿਲ ਕੁਮਾਰ ਜੋ ਨੌਇਡਾ ਦਾ ਰਹਿਣ ਵਾਲਾ ਹੈ ਹੁਣ ਹੁਣ ਇੱਕ ਜਿਹੜਾ ਅਕਬਰ ਜਿਹੜਾ ਹੁਣ ਅਸੀਂ ਕੇਰਲਾ ਤੋਂ ਉੱਥੇ ਮੱਲਾਪੁਰਮ ਜਿਹੜਾ ਜਿਲ੍ਹਾ ਹੈ ਮੱਲਾਪੁਰਮ ਡਿਸਟ੍ਰਿਕਟ ਉਧਰੋਂ ਸਾਡੀ ਟੀਮ ਆ ਫੜਕੇ ਲੈ ਕੇ ਆਈਏ ਨੂੰ ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਹਜੇ ਦੇ ਵਿੱਚ ਹੋਰ ਗ੍ਰਫਤਾਰੀਆਂ ਬਾਕੀ ਐ ਤਿੰਨ ਹੋਰ ਦੋਸ਼ੇ ਅਸੀਂ ਨਾਮਿਨੇਟ ਕੀਤੇ ਆ ਉਹ ਜਿੱਦਾਂ ਜਿੱਦਾਂ ਉਹਨਾਂ ਦੀ ਗ੍ਰਫਤਾਰੀ ਹੋਏਗੀ ਉਹਨਾਂ ਤੋਂ ਕੋਈ ਅੱਗੇ ਕੋਈ ਪੁੱਛਕਿਚ ਤੇ ਕੋਈ ਗੱਲ ਸਾਹਮਣੇ ਆਏਗੀ ਉਹ ਵਕਰੇ ਤੌਰ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਹੜਾ ਅਕਬਰ ਅਲੀ ਹੈ ਇਸ ਮੁਕਦਮੇ ਤੋਂ ਇਲਾਵਾ ਇੱਥੇ ਹੋਰ ਵੀ ਪਰਚੇ ਦਰਜ ਹੈ ਕੇਰਲਾ ਦੇ ਵਿੱਚ ਇੱਥੇ ਇੱਕ ਨਸ਼ੇ ਦਾ ਵੀ ਪਰਚਾ ਦਰਜ ਹੈ ਐਨਡੀਪੀਐਸ ਦਾ ਤੇ ਇਸ ਤੋਂ ਇਲਾਵਾ ਇਸਨੇ ਹੋਰ ਵੀ ਇਸ ਤਰੀਕੇ ਦੀ ਸਾਈਬਰ ਅਪਰਾਧ ਕਿੰਤੇ ਸਾਈਬਰ ਠੱਗੀਆਂ ਮਾਰੀਆਂ ਜਿੱਤੇ ਤਿੰਨ ਕੰਪਲੇਂਟਾਂ ਔਨ ਰਿਕਾਰਡ ਹੈ ਜਿੱਤੇ ਇੱਕ ਕੰਪਲੇਂਟ ਕਰੀਬ 10 ਲੱਖ ਦੀ ਹੈ 6 ਲੱਖ ਦੀ ਹੈ ਹੋਰ ਵੀ ਇਸ ਤਰੀਕੇ ਦੀ 18 ਕਰੋੜ ਦੀ ਵਕਫ ਵਕ ਜਿਹੜੀ ਅਮਾਉਂਟ ਦੀ ਕੰਪਲੇਂਟ ਹੈ ਤੇ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਹਰਪਾਲ ਨੇ ਰਾਜਾ ਟੈਂਟ ਹਾਊਸ ਵਾਲੇ ਦੇ ਖਾਤੇ ਵਿੱਚ ਪੈਸੇ ਪਾਏ ਉਸ ਤੋਂ ਬਾਅਦ ਇਹ ਚਾਰ ਬੰਦਿਆਂ ਦੇ ਖਾਤੇ ਵਿੱਚ ਪੈਸੇ ਪਾਏ ਤੇ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਸੀਗਾ ਉਹ ਅਕਬਰੀ ਸੀਗਾ ਜਿਹੜਾ ਇਹ ਸਾਰਾ ਤਾਰ ਨੂੰ ਘੁਮਾਉਂਦਾ ਸੀਗਾ ਤੇ ਜਿਹੜਾ ਆਪਾਂ ਪਹਿਲੇ ਮਨਿੰਦਰ ਨਵੀਲ ਤੇ ਅਨਿਲ ਫੜੇ ਆ ਉਹ ਇਹ ਕਰਦੇ ਸੀਗੇ ਜਿਹੜੇ ਗਰੀਬ ਬੰਦੇ ਹੁੰਦੇ ਉਹਨਾਂ ਨੂੰ ਲਾਲਚ ਦੇ ਕੇ ਉਹਨਾਂ ਦੇ ਨਾਂ ਤੇ ਇੱਕ ਰੈਂਟਲ ਅਕਾਊਂਟ ਖੁਲਵਾਂਦੇ ਸੀ ਕਿ ਤੈਨੂੰ ਅਸੀਂ ਇੰਨੇ ਪੈਸੇ ਦੇ ਦਾਂਗੇ ਤੂੰ ਸਾਨੂੰ ਆਪਣਾ ਆਧਾਰ ਕਾਰਡ ਆਪਣੀ ਡਿਟੇਲ ਦੇ ਦੇ ਤੇ ਉਹਦੇ ਨਾਂ ਤੇ ਉਹਨੂੰ ਲੋਕੇ ਦੇ ਵਿੱਚ ਰੱਖ ਕੇ ਉਹਨੂੰ ਕੋ ਕੋਈ ਇਨਵੈਸਟਮੈਂਟ ਦਾ ਕੋਈ ਸਕੀਮ ਦਾ ਬਾਣਾ ਦੇ ਕੇ ਉਹਦਾ ਖਾਤਾ ਖੁਲਵਾ ਲਿਆ ਤੇ ਖਾਤਾ ਖੁਲਵਾ ਕੇ ਫਿਰ ਆਪਣਾ ਜਿਹੜਾ ਹੈਗਾ ਇਹ ਉਹਨੂੰ ਉਹਦੇ ਨਾਲ ਹੀ ਬੇਸਿਕਲੀ ਠੱਗੀ ਮਾਰਦੇ ਸੀਗੇ ਲੋਕਾਂ ਨਾਲ ਤੇ ਜਿਹੜਾ ਮਨਿੰਦਰ ਸੀਗਾ ਮਨਿੰਦਰ ਦੇ ਨਾਂ ਤੇ ਖਾਤਾ ਖੋਲਵਾਇਆ ਗਿਆ। ਅਸਲ 'ਚ ਜਿਹੜਾ ਉਸ ਖਾਤੇ ਨੂੰ ਆਪਰੇਟ ਕਰਦੇ ਸੀ ਉਹ ਨਵੀਨ ਤੇ ਅਨਿਲ ਕਰਦੇ ਸੀ ਜਿਨ੍ਹਾਂ ਦੀ ਆਲਰੇਡੀ ਇਸ ਕੇਸ 'ਚ ਗ੍ਰਫਤਾਰੀ ਹੋ ਚੁੱਕੀ ਹੈ ਤੇ ਹੁਣ ਅਕਬਰ ਦੇ ਨਾਲ ਹੋਰ ਵੀ ਕੇਰਲਾ ਦੇ ਵਿੱਚ ਸਾਥੀ ਸੀਗੇ ਉਹਨਾਂ ਦੀ ਪਾਲ ਜਾਰੀ ਹੈ। ਸਾਡੀ ਟੀਮ ਫਿਰ ਉੱਥੇ ਜਿਹੜਾ ਹੈਗਾ ਆਉਣ ਵਾਲੇ ਸਮਾਦੇ ਵਿੱਚ ਉੱਤੇ ਜਾ ਕੇ ਦੁਬਾਰਾ ਸੀ ਤਫਤੀਸ਼ ਕਰਾਂਗੇ ਤੇ ਵੱਖਰੇ ਤੌਰ ਤੇ ਤੁਹਾਨੂੰ ਅਸੀਂ ਇਸ ਬਾਰੇ ਸਾਂਝਾ ਕਰਾਂਗੇ ਪ੍ਰੈਸ ਵਾਰਤਾ ਲਾਬ ਦੇ ਜ਼ਰੀਏ। ਮੇਰੀ ਮੀਡੀਆ ਦੇ ਸੱਜਣਾ ਰਾਈ ਲੋਕਾਂ ਨੂੰ ਇਹੀ ਅਪੀਲ ਹੈ। ਕਿ ਇਸ ਤਰੀਕੇ ਦੀ ਜਿਹੜੀ ਡਿਜੀਟਲ ਅਰੇਸਟ ਹੈ ਇਸ ਤਰੀਕੇ ਦੇ ਜਿਹੜੇ ਸਾਈਬਰ ਅਪਰਾਧ ਹੋ ਰਹੇ ਤੁਸੀਂ ਸਤਾਰ ਕਰੋ ਬਚ ਕੇ ਰਹੋ ਸਾਵਧਾਨ ਰਹੋ ਤੇ ਜੇ ਅਗਰ ਅਨਫੋਰਚੂਨੇਟਲੀ ਤੁਹਾਡੇ ਨਾਲ ਇਦਾਂ ਦਾ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਇਮੀਡੀਏਟਲੀ ਸਰਕਾਰ ਵੱਲੋਂ 1930 ਜਿਹੜੀ ਸਰਕਾਰ ਦਾ ਇੱਕ ਟੋਲ ਫਰੀ ਟੈਲੀਫੋਨ ਨੰਬਰ ਹੈ ਉੱਤੇ ਤੁਸੀਂ ਇਤਲਾਾ ਕਰੋ ਉੱਤੇ ਤੁਸੀਂ ਦੱਸੋ ਆਪਣੀ ਗੱਲ ਤੇ ਇੱਕ ਸਰਕਾਰ ਦਾ ਜਿਹੜਾ ਪੋਰਟਲ ਹੈ cybercrime.gov.in ਉੱਤੇ ਤੁਸੀਂ ਆਪਣੀ ਇਮੀਡੀਏਟਲੀ ਜਿਹੜੀ ਕੰਪਲੇਂਟ ਰਜਿਸਟਰ ਕਰੋ ਉਹਦਾ ਫਾਇਦਾ ਇਹ ਹੁੰਦਾ ਹੈ ਕਿ ਜਿਹੜੇ ਵੀ ਖਾਤੇ ਦੇ ਵਿੱਚ ਪੈਸੇ ਜਾਂਦੇ ਆ ਉਹ ਇਮੀਡੀਏਟਲੀ ਉੱਤੇ ਜਿਹੜਾ ਹੈਗਾ ਉਹ ਬਲੌਕ ਕਰ ਦਿੱਤਾ ਜਾਂਦਾ ਹੈ ਉਹ ਫ੍ਰੀਜ਼ ਕਰ ਦਿੱਤਾ ਜਾਂਦਾ ਹੈ ਤਾਂ ਕਿ ਤੁਹਾਡਾ ਜਿਹੜਾ ਪੈਸਾ ਹੈ ਉਹ ਅੱਗੇ ਨਹੀਂ ਜਾਂਦਾ ਤੇ ਇਜ਼ੀਲੀ ਇਹਦੇ ਵਿੱਚ ਸਮਾਦਾ ਬਹੁਤ ਜ਼ਿਆਦਾ ਰੋਲ ਹੈ ਜਦੋਂ ਵੀ ਤੁਹਾਡੇ ਨਾਲ ਹੋਵੇ ਬਿਨਾਂ ਡਰੇ ਕਿਉਂਕਿ ਕਈ ਸਾਡੇ ਸਾਹਮਣੇ ਗੱਲਾਂ ਹੁੰਦੀਆਂ ਕਈ ਜਿਹੜੇ ਕੰਪਲੇਨਟ ਆਉਂਦੇ ਉਹ ਡਰ ਜਾਂਦੇ ਆ ਡਰ ਦੇ ਮਾਰੇ ਜਾਂ ਸੋਸ਼ਲ ਸਟਿਗਮਾ ਦੇ ਮਾਰੇ ਉਹ ਆਪਣੀ ਗੱਲ ਨਹੀਂ ਦੱਸਦੇ ਤੇ ਖੁੱਲਕੇ ਤੁਸੀਂ ਆਪਣੀ ਕੰਪਲੇਨਟ ਰਜਿਸਟਰ ਕਰਾਓ 193 ਜੋ ਤੇ cybercrime.gov.in ਤੇ ਸਾਡੀ ਮੈਂ ਤੁਹਾਨੂੰ ਆ ਵੀ ਦੱਸਣਾ ਚਾਹੁੰਦਾ ਕਿ ਸਾਡਾ ਅਸੀਂ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਅਸੀਂ ਸਾਡਾ ਇੱਥੇ ਬਿਲਕੁਲ ਫੰਕਸ਼ਨਲ ਹੈ ਤੇ ਉਹਦੇ ਵਿੱਚ ਕਈ ਸਾਡੇ ਆਈਓ ਸਾਹਿਬਾਨ ਉਹਦੇ ਵਿੱਚ ਵਰਕਰ ਰਹੇ ਐਸਐਚਓ ਸਾਹਿਬਾਨ ਤੇ ਐਸਪੀ ਸਾਹਿਬ ਪਰਸਨਲੀ ਨੂੰ ਮਾਨੀਟਰ ਕਰਦੇ ਆ ਉੱਥੇ ਵੀ ਅਸੀਂ 24/7 ਸਾਈਬਰੋ ਹੈਲਪ ਡੈਸਕ ਬਣਾਈ ਹੋਈ ਹੈ ਦਿਨ ਰਾਤ ਕਦੇ ਵੀ ਤੁਸੀਂ ਉੱਥੇ ਜਾ ਕੇ ਆਪਣੀ ਕੰਪਲੇਂਟ ਦੇ ਸਕਦੇ ਹੋ ਤੇ ਅਗੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਸਤਾਰ ਕਰੋ ਐਂਡ ਜਿਹੜੇ ਸਾਈਬਰ ਕ੍ਰਿਮੀਨਲਸ ਹੈ ਉਹਨਾਂ ਨੂੰ ਸਾਡੇ ਵੱਲੋਂ ਸਖਤ ਚੇਤਾਵਨੀ ਹੈ ਭਾਵੇਂ ਤੁਸੀਂ ਕੇਰਲਾ ਦੇ ਵਿੱਚ ਬੈਠੇ ਹੋ ਭਾਵੇਂ ਪੰਜਾਬ ਦੇ ਵਿੱਚ ਬੈਠੇ ਹੋ ਭਾਵੇਂ ਅਸਾਮ ਦੇ ਵਿੱਚ ਬੈਠੇ ਹੋ ਚੰਨਈ ਦੇ ਵਿੱਚ ਬੈਠੇ ਹੋ ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਅਸੀਂ ਤੁਹਾਨੂੰ ਫੜ ਕੇ ਲਾ ਕੇ ਇੱਥੇ ਹੀ ਤੁਹਾਨੂੰ ਅਸੀਂ ਬੰਦ ਕਰਾਂਗੇ ਤੇ ਜਿਹੜਾ ਬੰਦਾ ਜਿਹਦਾ ਤੁਸੀਂ ਨੁਕਸਾਨ ਕੀਤਾ ਉਹਦੀ ਤੁਸੀਂ ਵੀਲ ਬ੍ਰਿੰਗ ਯੂ ਟੂ ਦੀ ਲਾਅ ਟੂ ਦੀ ਬੁੱਕ ਐਂਡ ਯੂ ਹੈਵ ਟੂ ਜਿਹੜਾ ਹੈ ਉਹਦੇ ਤੁਹਾਨੂੰ ਕੰਪਨਸੇਟ ਕਰਨਾ ਪੈਣਾ ਉਹਦੀ ਪਰਪਾਈ ਕਰਨੀ ਪੈਣੀ ਸਰ ਕੇ ਤੁਹਾਨੂੰ ਜਿਹੜਾ ਲੈ ਕੇ ਆਂਦਾ ਜੀ ਇਹਦੇ ਕੋਲੋਂ ਕੋਈ ਰਿਕਵਰੀ ਹੋਈ ਨਹੀਂ ਮੰਨੇ ਬਿਲਕੁਲ ਜੀ ਇਹਨਾਂ ਨੇ ਜਿਹੜੇ ਖਾਤੇ ਉਹੀ ਅਸੀਂ ਦੱਸਿਆ ਨੇ ਕਿ 9 ਲੱਖ ਰੁਪਏ ਜਿਹੜੇ ਹੈਗੇ ਹੁਣ ਤੱਕ ਇਸ ਕੇਸ ਦੇ ਵਿੱਚ ਰਿਕਵਰੀ ਕੀਤੀ ਜਾ ਚੁੱਕੀ ਹੈ ਉਹ ਇਹਨਾਂ ਨੇ ਪਹਿਲੇ ਹੀ ਰਿਕਵਰੀ ਹੋ ਗਈ ਸੀ ਕਿਉਂਕਿ ਅਸੀਂ ਇਹਨਾਂ ਦੇ ਅਕਾਊਂਟਾਂ ਤੇ ਪਹਿਲੀ ਹੋੜ ਲਵਾਤਾ ਸੀਗਾ